ਕਰ ਲੈ ਫਰਮਾਨ ਤਿਆਰ ਹੈ ਹਾਂਜੀ ਹਾਂ ਹਾਂਜੀ ਹਾਂਜੀ ਆ ਗਿਆ ਜੀ ਆ ਗਿਆ ਜੀ ਆ ਗਿਆ ਜੀ ਓਕੇ ਜੀ ਓਕੇ ਬਸ ਆ ਗਿਆ ਤੋ ਭਾਈ ਨੀਰਵਣ ਕੇ ਮੈਨੂੰ ਜਾਣਾ ਪੈਣਾ ਥੋਡੀ ਪਰਜਾਈ ਦਾ ਫੋਨ ਆ ਗਿਆ ਕਰੋ ਤੇ ਪਲੀਜ਼ ਤੁਸੀਂ ਮੈਨੂੰ ਅੱਗੇ ਦੇ ਠੀਕ ਹੈ ਉਹ ਸਾਲੇ ਸੋਡੇ ਵਰਗਾਆਂ ਕਰਕੇ ਦਾ ਮਰਦਯਾਤ ਬਦਨਾਮ ਹੁੰਦੀ ਐ ਉਹ ਮਰਦ ਬੰਦਾ ਤੂੰ ਉੱਤੋਂ ਤਾਂ ਨਪੈਗ ਲੱਗੇ ਐ ਇੰਨਾ ਜਨਾਨੀ ਥੱਲੇ ਲੱਗਦੇ ਹੁੰਦੇ ਮਾੜਾ ਮੋਟਾ ਦਾ ਰੋਬ ਰੱਖਿਆ ਕਰੋ ਦਲੇਰ ਬਣ ਦਲੇਰ ਮਜਾਲ ਆ ਜਨਾਨੀ ਖੰਗ ਦੇ ਚੱਕ ਬੱਗ ਓਕੇ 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 ਕਮਾਲ ਦੇ ਬੰਦੇ ਆ ਯਾਰ ਇਹ ਅੱਜ ਫੇਰ ਦੇਖ ਹੀ ਜਊਗਾ ਬੈਠਾ ਜੱਦਾ ਘੰਟਾ ਆ ਤੱਕਾ ਹੈਲੋ ਹੋਇਆ ਨਹੀਂ ਤੇਰਾ ਟਾਈਮ ਹਜੇ ਉਹ ਕਿੱਧਰ ਗਿਆ